ਇਹ ਪ੍ਰਤਾਪ ਸਿੰਘ ਆ, ਇਹ ਕੈਨੇਡਾ ਤੋਂ ਆਇਆ, ਨਾਲੇ ਕੈਨੇਡਾ ਦਾ ਹੀ ਬੋਰਨ ਆ ਉਧਰ ਲਈ। ਇਹ ਪਿਛਲੇ ਸਾਲ ਪ੍ਰਤਾਪ ਕਿੰਨਾ ਸਾਲ ਲੱਗ ਗਿਆ ਸੀ?
ਛੇ ਸੱਤ ਮਹੀਨੇ।
ਸੱਤ ਕੁ ਮਹੀਨੇ। ਹੁਣ ਇਹਨੂੰ ਦੋ ਸਾਲ ਤੋਂ ਬਿਨਾਂ ਜਾਣ ਹੀ ਨਹੀਂ ਦੇਣਾ। ਇਹਨੂੰ ਰੋਸਤਮ ਬਣਾ ਕੇ ਦੋ ਨਾ ਮਹਾਰਾਜ ਸੁੱਖ ਰੱਖੇ। ਖਿੱਚ ਕੇ ਖਿੱਚ ਕੇ ਖਿੱਚ ਕੇ ਪੁੱਤ। ਹਾਂ ਡੈਜੀ। ਪਿੱਛੇ ਨੂੰ ਹੋ ਜਾਓ ਤੁਸੀਂ ਥੋੜਾ। ਹੋਇਓ ਹੋਇਓ ਹੋ ਹੋਰ ਚੱਲ ਬਸ ਬਾ ਇੱਥੇ ਤੱਕ ਕਰ ਲਓ, ਇੱਥੇ ਕੁ, ਇੰਨਾ ਕੁ ਲੈ ਲਓ ਸਾਹ, ਸਟ੍ਰੈਚ ਕਰੋ ਲੱਤਾਂ, ਸਟ੍ਰੈਚ ਕਰੋ। ਚਲੋ ਸਟ੍ਰੈਚਿੰਗ ਬੜੀ ਜ਼ਰੂਰੀ ਹੈ, ਬੜੀ ਜ਼ਿਆਦਾ। ਜ਼ਿੰਦਗੀ 'ਚ ਇੰਜਰੀ ਨਹੀਂ ਹੁੰਦੀ ਕਦੇ ਵੀ, ਨਾ ਗੋਡੇ ਤੇ, ਨਾ ਗਿੱਟੇ ਤੇ, ਨਾ ਕੁੱਲਿਆਂ ਤੇ ਕਦੇ ਵੀ। ਕਿੰਨੇ ਹੋ ਗਏ ਤੁਹਾਡੇ?
ਸੈਂਤੀ ਹੋ ਗਏ ਜੀ।
ਹੈਂ?
ਸੈਂਤੀ ਜੀ।
ਸੈਂਤੀ। ਚਾਲੀ ਕਰਨੇ ਆ? ਚਾਲੀ ਕਰ ਦੋ ਫਿਰ। ਸੈਂਤੀ ਤਾਂ ਹੋ ਗਏ, ਤਿੰਨ ਰਹਿ ਗਏ।
ਕਰ ਦਿੰਦੇ ਜੀ।
ਚਲ ਨਾਰਮਲ। ਚੱਲ ਬਈ ਚੱਲ। ਛੇ ਚਾਰ ਸਪੇਰੇ ਰੱਖਣੀ ਪੈਂਦੀ ਨਿਗਾਹ ਭਾਈ ਰਨਿੰਗ ਵਾਲੇ 'ਚ ਵੀ। ਚਲੋ ਵੀ ਪੁੱਤ। ਛੇ, ਪੰਜ, ਪੰਜ, ਚਾਰ, ਰਿਲੈਕਸ। ਖਿੱਚ ਕੇ।